ਜਿੰਨਾ ਇਹਦੇ ਕੋਲ ਕੰਮ ਕਰਾਵਾਂਗੇ ਨਾ, ਇਹਨੇ ਉਨੀ ਛੇਤੀ ਭੱਜਣਾ ਵਾ। ਤੇ ਮੇਰੀ ਗੱਲ ਸੁਣ ਲਾ, ਮੇਰਾ ਨਾਂ ਨਾ ਲਈ ਕਿ ਸੰਦੀਪ ਮੈਨੂੰ ਕਹਿਣ ਡਈ ਇਦਾਂ ਕਮੀ।
ਹੂੰ ਹੂੰ ਉਹ ਨਹੀਂ ਨਹੀਂ, ਤੇਰਾ ਨਾਮ ਮੈਂ ਨਹੀਂ ਲੈਣੀ ਬਸ, ਮੈਨੂੰ ਨਹੀਂ ਪਤਾ ਹੈਗਾ।
ਬਸ ਕੋਈ ਨਾ ਕੋਈ ਬਹਾਨਾ ਲਾ ਦੀ, ਠੀਕ ਹੈ ਨਾ?
ਆਹ ਕੋਈ ਗੱਲ ਨਹੀਂ ਆ, ਇਹਨੂੰ ਇਦਾਂ ਕੋਈ ਕੰਮ ਕੁਮ ਕਰਾਉਂਦੇ ਆ ਵੀ।
ਵੀ ਰਸੋਈ ਦਾ ਨਾ ਜੇ ਭੇਤ ਜਿਹਾ ਨਹੀਂ ਆਉਣ ਡਿਆ, ਆਪਣੇ ਘਰ ਤੇ ਪਤਾ ਹੁੰਦਾ ਵਾ, ਤੇ ਇੱਥੇ ਫੇਰ ਮੈਂ ਤੁਹਾਨੂੰ ਹੀ ਆਵਾਜ਼ਾਂ ਮਾਰ-ਮਾਰ ਕੇ ਪੁੱਛਣਾ ਵਾ ਵੀ ਕਿਹੜੀ ਚੀਜ਼ ਕਿੱਥੇ ਪਈ ਏ, ਤੇ ਤਾਂ ਕਰਕੇ ਨਹੀਂ ਮੈਂ ਕਰਦੀ, ਤੇ ਬਾਕੀ ਤੇ ਮੈਂ ਕਰਦੀ ਆ ਕੰਮ।
ਚੱਲ ਉਹ ਤਾਂ ਕੋਈ ਗੱਲ ਨਹੀਂ ਆ, ਤੇ ਦੋ- ਦੋ ਮਹੀਨੇ ਹੋ ਚੱਲੇ ਆਈ ਨੂੰ, ਹਾਲੇ ਤੈਨੂੰ ਭੇਤ ਨਹੀਂ ਆਇਆ ਰਸੋਈ ਦਾ।
ਕਹਿੰਦੀ ਸੀ ਕੁਛ?
ਕਰਦੀ ਹੀ ਉਹੀ ਮੈਂ ਕੰਮ ਕਰਾਂ, ਮੈਂ ਤਾਂ ਉਦਾਂ ਬੈਠੀ ਸੀ, ਭਾਜੀ ਦਾ ਫੋਨ ਆਉਣਾ। ਮੈਂ ਭਾਜੀ ਦਾ ਫੋਨ ਆਉਣਾ ਤਾਂ ਸਪੇ ਬੈਲ ਜੂਗੀ।
ਕੰਮ ਤੇ ਇੰਨਾ ਵੱਧ ਗਿਆ ਸੀ ਨਾ ਕਿ ਮੈਂ ਤੱਕ ਕੇ ਕਿਹਾ ਵੀ ਮੈਂ ਤੇ ਹੁਣ ਆਪਣੇ ਪਿੰਡ ਹੀ ਚਲ ਜਾਣਾ ਵਾ, ਜੇ ਇਹੋ ਕੰਮ ਰਿਹਾ।
ਲੈ ਭਾਬੀ ਜੀ, ਤੁਸੀਂ ਇੰਨੀ ਕੁ ਗੱਲ ਤੋਂ ਆਪਣੇ ਘਰ ਕਾਹਤੋਂ ਲੜਾਈ ਪਾਉਣੀ, ਤੇ ਨਾਲੇ ਤੁਸੀਂ ਕੋ ਪੇਕੇ ਜਾਣਾ ਵਾ? ਕੋਈ ਗੱਲ ਨਹੀਂ, ਆਉਂਦਾ ਵਾ ਨਾ ਦਲਜੀਤ ਤੇ ਇਹਨੂੰ ਪੁੱਛਦੇ ਆ ਭਲਾ ਵੀ ਤੂੰ ਉੱਥੇ ਕੀ ਕਰਨ ਗਿਆ ਸੀ ਤੇ ਕਿਉਂ ਵੱਧ ਘੱਟ ਬੋਲ ਕੇ ਆਇਆ ਵਾ।